ਸੋ ਮੇਰੇ ਸੁਖਮੰਦਰ ਸਿੰਘ ਵੀਰ ਜੀ ਦਾ ਧੰਨਵਾਦ ਕਰਦਾ, ਜਿਹੜੇ ਕਿ 2 ਮਹੀਨੇ ਹੋ ਗਏ ਇਹਨਾਂ ਨੂੰ ਕੈਨੇਡਾ ਤੋਂ ਇੰਡੀਆ ਆਏ ਨੂੰ, ਜੋ ਹੁਣ ਇਹ 2 ਦਿਨਾਂ ਤੱਕ ਵਾਪਸ ਜਾ ਰਹੇ ਆ। ਸੋ ਮੈਂ ਪੁੱਛਿਆ ਇਹਨਾਂ ਨੂੰ, ਮੈਂ ਮਜ਼ਾਕ ਕਰਨ ਲੱਗ ਗਈ, ਕਹਿੰਦੇ ਵੀ, ਮੈਂ ਕਿਹਾ ਭਾਬੀ ਦਾ ਵੀਜ਼ਾ ਲੱਗ ਗਿਆ, ਕਹਿੰਦੇ ਬਸ ਲੱਗ ਜੂ ਹੁਣ, ਕਿਰਪਾ ਹੋ ਜੂ। ਸੋ ਸਾਡੇ ਭਾਬੀ ਜੀ ਵੀ ਬੈਠੇ ਹੈਗੇ, ਸਾਡੇ ਪਰਮਜੀਤ ਕੌਰ ਜੀ, ਸਾਡੇ ਸੁਖਮੰਦਰ ਸਿੰਘ ਜੀ ਦੇ ਵਾਈਫ।
ਹੈਲੋ, ਸਤਿ ਸ਼੍ਰੀ ਅਕਾਲ ਜੀ। JAGDA PUNJAB TV ਨੂੰ ਅਸੀਂ ਤਹਿ ਦਿਲੋਂ ਧੰਨਵਾਦ ਕਹਿੰਦੇ ਹਾਂ। ਹਾਂਜੀ, ਇਹ ਆਪਣੇ JAGDA PUNJAB TV ਵਾਲੇ ਚੈਨਲ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਤੇ ਇੱਥੇ ਦੀਦੀ ਰੁਪਿੰਦਰ ਰੈਂਪੀ, ਜੋ ਕਿ ਪ੍ਰਸਿੱਧ ਸਿੰਗਰ ਨੇ, ਉਹ ਵੀ ਆਪਣੇ ਕੋਲ ਮੌਜੂਦ ਨੇ।
ਦਾ ਟੀਮ ਬਹੁਤ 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 ਮੇਰੇ ਵੱਲੋਂ ਧੰਨਵਾਦ ਹੈ ਜੀ। ਤੇ ਤਕਰੀਬਨ ਜਿਵੇਂ ਰੁਪਿੰਦਰ ਭੈਣ ਜੀ ਕਹਿੰਦੇ ਸੀਗੇ, ਮੈਨੂੰ 2 ਕੁ ਮਹੀਨੇ ਹੋ ਗਏ ਆਏ ਨੂੰ। ਤੇ ਮੇਰੀ ਵਾਈਫ ਪਰਮਜੀਤ ਕੌਰ ਅਤੇ ਉਹਨਾਂ ਦੇ ਪਿਤਾ ਜੀ ਸਰਦਾਰ ਤੇਜਾ ਸਿੰਘ ਬਦੇਸ਼ਾ ਜੀ ਐਂਡ ਮਾਤਾ ਜੀ ਇਹਨਾਂ ਦੇ, ਉਹ ਥੋੜ੍ਹੇ ਜਿਹੇ ਇੱਥੇ ਕਿਤੇ ਸਿਟੀ ਸ਼ਹਿਰ ਵੱਲ ਗਏ ਹੋਏ ਨੇ, ਬੀਬੀ ਜਸਮੇਲ ਕੌਰ ਜੀ। ਤੇ ਇਹਨਾਂ ਕੋਲੇ ਆ ਕੇ ਮੈਂ ਆਪਣੇ ਘਰ ਦੇ ਵਿੱਚ ਰਹਿ ਰਿਹਾ 2 ਕੁ ਮਹੀਨੇ ਤੋਂ ਆ ਕੇ, ਤੇ ਬਹੁਤ ਅਸੀਂ ਘੁੰਮੇ ਫਿਰੇ ਹਜੇ। ਹਾਂਜੀ, ਇਹਨਾਂ ਨੇ ਹਜੇ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਹੋਇਆ ਤੇ ਇਹਨਾਂ ਨੂੰ ਆਸ ਕਰਦੇ ਹਾਂ ਵੀ ਜਲਦੀ ਵੀਜ਼ਾ ਮਿਲ ਜਾਵੇਗਾ।
ਜਲਦੀ ਮਿਲ ਜੂ।
ਹਾਂਜੀ। ਤੇ ਇਨ ਦਾ ਮੀਨ ਟਾਈਮ ਇਹਨਾਂ 2 ਮਹੀਨਿਆਂ ਵਿੱਚ ਅਸੀਂ ਇੱਕ ਹਫ਼ਤੇ ਦੇ ਟੂਰ ਤੇ ਜਾ ਕੇ ਥਾਈਲੈਂਡ ਵੀ ਘੁੰਮ ਫਿਰ ਕੇ ਆਏ ਹਾਂ ਤੇ ਬਹੁਤ ਇੰਜੋਏ ਕੀਤਾ ਥਾਈਲੈਂਡ ਦੇ ਵਿੱਚ। ਤੇ ਇਸ ਤਰ੍ਹਾਂ ਦੇ ਉੱਥੇ ਇੱਥੋਂ ਦੀਆਂ ਯਾਦਾਂ, ਮੋਗੇ ਸ਼ਹਿਰ ਦੀਆਂ, ਇੱਥੋਂ ਦੇ ਲੋਕਾਂ ਦਾ ਮਿਲਿਆ ਪਿਆਰ ਖਿੱਚ ਕੇ ਦੁਬਾਰਾ ਮੈਨੂੰ ਲਿਆਉਣਗੇ ਇੱਥੇ, ਦੁਬਾਰਾ ਵੀ ਫਿਰ ਮੈਂ ਗੇੜਾ ਮਾਰਨ ਆਵਾਂਗਾ। ਹਾਂਜੀ।
ਲੈਣ ਆਉਣਗੇ ਦੀਦੀ ਮੈਨੂੰ।
ਹਾਂਜੀ।
ਪਰਮਜੀਤ ਦਾ ਪਿਆਰ
ਲੈਣ ਆਉਣਗੇ ਦੀਦੀ ਮੈਨੂੰ।
ਸੋ
ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਸਾਡੇ ਸੁਖਮੰਦਰ ਸਿੰਘ ਦੀ ਵਾਈਫ ਆ ਜੋ ਸਾਡੇ ਭੈਣ ਜੀ ਪਰਮਜੀਤ ਕੌਰ, ਤੇ ਵਾਹਿਗੁਰੂ ਅਪਰੰਪਾਰ ਜਲਦੀ ਕਿਰਪਾ ਕਰੇ ਵੀ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਜਲਦੀ ਆਵੇ, ਤਾਂ ਕਿ ਕੈਨੇਡਾ ਵੀ ਇਕੱਠੇ ਰਹਿ ਕੇ ਘੁੰਮ ਫਿਰ ਸਕਣ।
ਵੀ ਗਾਉਣ ਦਾ ਸ਼ੌਕ ਹੈ ਜੀ।
ਇਹਨਾਂ ਨੂੰ ਵੀ ਗਾਉਣ ਦਾ ਸ਼ੌਕ ਹੈ, ਕਿਉਂਕਿ ਸਾਡੀ ਵਾਹਿਗੁਰੂ ਅੱਗੇ ਇਹੀ ਮੇਰੀ ਦੁਆ ਹੈਗੀ ਵੀ ਜਿਵੇਂ ਇਹ ਇੰਡੀਆ ਆ ਕੇ ਘੁੰਮਦੇ ਫਿਰਦੇ ਆ, ਇਕੱਠੇ ਕੈਨੇਡਾ ਵੀ ਆਏ ਘੁੰਮਣ ਫਿਰਨ। ਵਾਹਿਗੁਰੂ ਛੇਤੀ ਕਿਰਪਾ ਕਰਦੇ, ਛੇਤੀ ਵੀਜ਼ਾ ਆ ਜਾਏ ਸਾਡੇ ਪਰਮਜੀਤ ਕੌਰ ਭੈਣ।